ਮੰਨ ਲਓ ਵੀ ਜਿੱਦਾਂ ਮੰਨ ਲਓ ਵੀ ਆਪਣੇ ਡਿਸਕ ਦਾ ਹੋ ਗਿਆ, ਗੋਡਿਆਂ ਦਾ ਹੋ ਗਿਆ।
ਹੱਕ ਸੱਚ ਦੀ ਅਵਾਜ News Punjab ਦੇਖ ਰਹੇ ਦਰਸ਼ਕਾਂ ਨੂੰ ਪੱਤਰਕਾਰ ਮਨਜੀਤ ਸਿੰਘ ਲੀਲਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦਰਸ਼ਕੋ, ਅੱਜ ਅਸੀਂ ਖੜ੍ਹੇ ਹਾਂ ਪਿੰਡ ਬੰਸੀਪੁਰਾ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਦੇ ਮੋਦੀਖਾਨਾ ਵਿਖੇ, ਜਿੱਥੇ ਪਿਛਲੇ ਲੰਬੇ ਸਮੇਂ ਤੋਂ ਇੱਕ ਸਸਤੇ ਰੇਟਾਂ ਦੀ ਕਰਿਆਨੇ ਦੀ ਦੁਕਾਨ ਜਿਹੜੀ ਆ ਖੁੱਲ੍ਹੀ ਗਈ ਆ, ਜਿਸ ਦਾ ਨਾਮ ਮੋਦੀਖਾਨਾ ਰੱਖਿਆ ਗਿਆ। ਤੇ ਉਸ ਜਗ੍ਹਾ ਤੇ ਟੁੱਟੀਆਂ ਭੱਜੀਆਂ ਹੱਡੀਆਂ ਦੇ ਮਾਹਰ ਇੱਥੇ ਬੈਠਦੇ ਆ ਤੇ ਕਈ ਮਰੀਜ਼ ਆ ਕੇ ਜਿਹੜੇ ਲਾਹੇ ਲੈ ਰਹੇ ਆ। ਤੇ ਇਹਨਾਂ ਦੇ ਕਾਫੀ ਜਿਹੜੇ ਚਰਚੇ ਸੁਣਨ ਨੂੰ ਮਿਲਦੇ ਸੀ ਵੀ ਡਾਕਟਰ ਵਧੀਆ ਵਧੀਆ ਹੱਡੀਆਂ ਦਾ ਇਲਾਜ ਕਰਦੇ ਆ। ਤੇ ਅਸੀਂ ਵੀ ਅੱਜ ਇਹਨਾਂ ਨਾਲ ਗੱਲਬਾਤ ਕਰਨ ਪਹੁੰਚੇ ਆ ਵੀ ਉਹ ਕਿਸ ਤਰ੍ਹਾਂ ਦਾ ਇਲਾਜ ਕਰਦੇ ਆ, ਕਿਸ ਤਰ੍ਹਾਂ ਦੀਆਂ ਮਰੀਜ਼ਾਂ ਨੂੰ ਸੇਵਾਵਾਂ ਦਿੰਦੇ ਆ ਉਹ, ਤੇ ਉਹ ਹੋਰ ਕੀ ਕੀ ਇਲਾਜ ਕਰਦੇ ਆ। ਆਓ ਆਪਾਂ ਉਸ ਡਾਕਟਰ ਦੇ ਨਾਲ ਜਾਂ ਵੈਦ ਕਹਿ ਸਕਦੇ ਆ, ਜਾਂ ਉਹ ਡਾਕਟਰ ਆ ਜਾਂ ਵੈਦ ਆ ਜਾਂ ਹੱਡੀਆਂ ਦਾ ਕੰਮ ਕਰਦੇ ਆ, ਉਹਨਾਂ ਨਾਲ ਆਪਾਂ ਸਾਰੀ ਆਪਾਂ ਗੱਲਬਾਤ ਕਰਾਂਗੇ ਵੀ ਇਸ ਸੰਬੰਧੀ ਸਾਨੂੰ ਉਹ ਕੀ ਜਾਣਕਾਰੀ ਦਿੰਦੇ। ਆਓ ਆਪਾਂ ਕਰਦੇ ਹਾਂ ਗੱਲਬਾਤ। ਹੁਣ ਉਹ ਵਿਅਕਤੀ ਵੀ ਜੁੜ ਚੁੱਕੇ ਆ ਜੋ ਟੁੱਟੀਆਂ ਭੱਜੀਆਂ ਹੱਡੀਆਂ ਦੇ ਮਾਹਰ ਆ। ਆਓ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਅਸੀਂ ਆਪਣੇ ਚੈਨਲ ਤੇ ਤੁਹਾਡਾ ਸਵਾਗਤ ਕਰਦੇ ਹਾਂ।
ਧੰਨਵਾਦ ਜੀ ਤੁਹਾਡਾ ਇੱਥੇ ਪਹੁੰਚਣ ਤੇ।
ਤੁਹਾਡਾ ਕੀ ਨਾਮ?
ਮੇਰਾ ਨਾਮ ਯਾਦਵਿੰਦਰ ਸਿੰਘ।
ਠੀਕ ਹੈ ਜੀ।
ਹਾਂਜੀ।
ਤੇ ਤੁਸੀਂ ਅੱਜ ਮੋਦੀਖਾਨਾ ਜਿਹੜਾ ਸਿੱਧਵਾਂ ਬੇਟ ਤੋਂ ਜਗਰਾਉਂ ਰੋਡ ਤੇ ਆ, ਪਿੰਡ ਬੰਸੀਪੁਰਾ ਦੇ ਨੇੜੇ ਖੁੱਲ੍ਹਿਆ ਹੋਇਆ ਵਾ, ਉੱਥੇ ਤੁਸੀਂ ਟੁੱਟੀਆਂ ਭੱਜੀਆਂ ਹੱਡੀਆਂ ਦਾ ਜਿਹੜਾ ਕੰਮ ਕਰ ਰਹੇ ਆ। ਸਭ ਤੋਂ ਪਹਿਲਾਂ ਤਾਂ ਦਰਸ਼ਕਾਂ ਨਾਲ ਜਾਣਕਾਰੀ ਕਰੋ, ਤੁਸੀਂ ਵੈਦ ਹੋ ਜਾਂ ਡਾਕਟਰ ਹੋ ਜੀ?
ਮੈਂ ਜੀ ਵੈਦ ਦਾ ਕੰਮ ਕਰਦਾ, ਦੇਸੀ ਦਵਾਈਆਂ ਦਾ ਵੀ ਕੰਮ ਕਰੀਏ ਨਾਲ। ਹਾਂਜੀ।
ਠੀਕ ਹੈ ਜੀ। ਤੇ ਤੁਸੀਂ ਇੱਥੇ ਪਿਛਲੇ ਕਾਫੀ ਦਿਨਾਂ ਤੋਂ ਇੱਥੇ ਆਏ ਹੋਏ ਹੋ, ਮਰੀਜ਼ ਵੀ ਕਾਫੀ ਇੱਥੇ ਆ ਰਹੇ ਦੇਖਣ ਨੂੰ ਮਿਲਦੇ ਵੀ ਕਾਫੀ ਮਰੀਜ਼ ਆਉਂਦੇ ਆ। ਤੁਸੀਂ ਹੱਡੀਆਂ ਦੇ ਕਿਹੜੀ ਕਿਹੜੀ ਬਿਮਾਰੀਆਂ ਦਾ ਇਲਾਜ ਕਰਦੇ ਹੋ?
ਆਪਣੇ ਕੋਲ ਜੀ ਗੋਡਾ, ਮੋਢਾ, ਡਿਸਕ, ਸਰਵਾਇਕਲ। ਹਾਂਜੀ, ਇਹਨਾਂ ਚੀਜ਼ਾਂ ਦਾ।
ਠੀਕ ਹੈ ਜੀ।
ਹਾਂਜੀ।
ਤੇ ਵੀਰ ਜੀ, ਤੁਸੀਂ ਕਿੱਥੋਂ ਕੰਮ ਸਿੱਖੇ ਸੀਗੇ?
ਮੈਂ ਜੀ ਆਪਣਾ ਸੈਂਪਲੀ ਸਾਹਿਬ ਪਿੰਡ ਆਪਣੇ ਚੁੰਨੀ ਮੋਰਿੰਡਾ ਰੋਡ ਤੇ, ਉੱਥੇ ਵੈਦ ਸਾਹਿਬ, ਵੈਦ ਜਸਵੰਤ ਸਿੰਘ ਜੀ, ਉਹਨਾਂ ਤੋਂ ਕੰਮ ਸਿੱਖਿਆ।
ਠੀਕ ਹੈ ਜੀ।
ਹਾਂਜੀ।
ਤੇ ਤੁਹਾਨੂੰ ਕੰਮ ਕਰਦਿਆਂ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਮੈਨੂੰ 7 ਸਾਲ ਹੋ ਗਏ।
7 ਸਾਲ ਹੋ ਗਏ।
ਹਾਂਜੀ।
ਤੇ ਪਹਿਲਾਂ ਤੁਸੀਂ ਕਿੱਥੇ ਕੰਮ ਕਰਦੇ ਸੀਗੇ?
ਮੈਂ ਤੁਹਾਨੂੰ ਦੱਸਿਆ ਵੀ ਸੈਂਪਲੀ ਸਾਹਿਬ।
ਠੀਕ ਹੈ ਜੀ।
ਹਾਂਜੀ।
ਤੇ ਇੱਥੇ ਹੁਣ ਪਿੰਡ ਬੰਸੀਪੁਰਾ ਵਿੱਚ ਆਇਆਂ ਨੂੰ ਤੁਹਾਨੂੰ ਕਿੰਨਾ ਟਾਈਮ ਹੋ ਗਿਆ?
ਮੈਨੂੰ ਇੱਥੇ ਮਹੀਨਾ ਹੋ ਗਿਆ।
ਠੀਕ ਹੈ ਜੀ।
ਹਾਂਜੀ, ਇੱਕ ਮਹੀਨੇ ਤੋਂ ਕਰ ਰਹੇ ਜੀ। ਬਹੁਤ ਬਹੁਤ ਲੋਕ ਲਾਹਾ ਲੈ ਚੁੱਕੇ ਇਹਨਾਂ ਦੀ ਚੀਜ਼ਾਂ ਦਾ।
ਠੀਕ ਹੈ ਜੀ।
ਯਾਨੀ ਆਪਣਾ ਇਲਾਜ ਮੰਨ ਲਓ ਵੀ ਜ਼ਿਆਦਾ ਕੋਸਟਲੀ ਨਹੀਂ ਹੈ।
ਨਹੀਂ, ਆਪਣੇ ਗਰੀਬਾਂ ਦੇ ਮੰਨ ਲਓ ਵੀ ਠੀਕ ਆ।
ਠੀਕ ਹੈ ਜੀ।
ਹਾਂਜੀ।
ਤੇ ਤੁਸੀਂ ਹੱਡੀਆਂ ਤੋਂ ਇਲਾਵਾ ਕੋਈ ਹੋਰ ਵੀ ਇਲਾਜ ਕਰਦੇ ਹੋ?
ਹਾਂਜੀ, ਜਿੱਦਾਂ ਜੀ ਆਪਣੇ ਲੀਵਰ ਦੀ, ਗੁਰਦੇ ਦੀ, ਗਦੂਦਾਂ।
ਠੀਕ ਹੈ।
ਇਹਨਾਂ ਚੀਜ਼ਾਂ ਦੀ ਦਵਾਈ ਦਿੰਦੇ ਦੇਸੀ।
ਠੀਕ ਹੈ ਜੀ।
ਹਾਂਜੀ।
ਤੇ ਡਾਕਟਰ ਸਾਹਿਬ, ਇੱਕ ਦਰਸ਼ਕਾਂ ਨੂੰ ਜਾਣਕਾਰੀ ਸਾਂਝੋ, ਕਿਉਂਕਿ ਅੱਜ ਡਾਕਟਰ ਨੂੰ ਲੋਕ ਦਾ ਰੱਬ ਦਾ ਦੂਜਾ ਰੂਪ ਕਹਿੰਦੇ, ਜਾਂ ਕੋਈ ਵੀ ਸਿਹਤ ਸੇਵਾਵਾਂ ਕੋਈ ਦੇ ਰਿਹਾ ਵਾ, ਉਹਨੂੰ ਰੱਬ ਦਾ ਦੂਜਾ ਰੂਪ ਮੰਨਿਆ ਜਾਂਦਾ ਵਾ, ਤੇ ਕਈ ਅੱਜ ਇਸ ਦੀ ਆੜ ਦੇ ਵਿੱਚ ਕਈ ਲੁੱਟ ਦੇ ਵੀ ਅੱਡੇ ਬਣ ਚੁੱਕੇ ਆ। ਤੁਹਾਡੀ ਫੀਸ ਕਿੰਨੀ ਕੁ ਆ ਜੀ?
ਮੇਰੀ ਜੀ ਫੀਸ ਹੈਗੀ, ਮੈਂ ਜਿੱਦਾਂ ਮੈਂ ਤੇਲ ਵਰਤੋਂ ਕਰਦਾ ਤਾਂ ਉਹਦੀ ਮੰਨ ਲਓ 200 ਰੁਪਏ ਇੱਥੇ ਮਿਲਾਈ ਆ।
ਠੀਕ ਹੈ ਜੀ।
ਤੇ ਆਪਣੇ 15 ਦਿਨਾਂ ਦੀ ਦਵਾਈ 1000 ਰੁਪਏ ਦੀ। ਹਾਂਜੀ।
ਇਹ ਸਰਵਾਇਕਲ ਦੀ, ਗੋਡਿਆਂ ਦੀ?
ਗੋਡਿਆਂ ਮੋਢਿਆਂ ਦਾ, ਸਰਵਾਇਕਲ।
ਠੀਕ ਹੈ ਜੀ। ਤੇ ਡਾਕਟਰ ਸਾਹਿਬ, ਹੋਰ ਕੁਝ ਕਹਿਣਾ ਚਾਹੋਗੇ?
ਮੈਂ ਤਾਂ ਇਹੀ ਕਹਿੰਦਾ ਜੀ, ਜਿਹੜੇ ਮੰਨ ਲਓ ਮਰੀਜ਼ ਘਰੇ ਪਏ ਆ, ਮੰਨ ਲਓ ਵੀ ਆ ਕੇ ਲਾਹਾ ਲਓ ਤੁਸੀਂ, ਚੈੱਕ ਕਰਵਾਓ। ਹਾਂਜੀ, ਇਹਨਾਂ ਪਰ ਆਪਣੀ ਹੱਡੀ ਦੀ ਸੈਟਿੰਗ ਹੁੰਦੀ ਹੈ, ਹੱਡੀ ਦੀ ਸੈਟਿੰਗ ਕਰਕੇ ਉਸ ਤੋਂ ਬਾਅਦ ਆਪਾਂ ਦਵਾਈ ਦਿੰਦੇ ਹਾਂ, ਜਿਵੇਂ ਮਾਲਿਸ਼ ਕਰਦੇ ਹਾਂ।
ਠੀਕ ਹੈ ਜੀ। ਤੇ ਤੁਹਾਡੇ ਕੋਲੇ ਕੋਈ ਜਿਵੇਂ ਹੱਡੀਆਂ ਦਾ ਕੰਮ ਕਰ ਰਹੇ ਹੋ, ਟੁੱਟੀਆਂ ਭੱਜੀਆਂ ਦਾ, ਕੋਈ ਐਕਸਰੇ ਵਗੈਰਾ ਦਾ ਪ੍ਰਬੰਧ ਹੈਗਾ ਤੁਹਾਡੇ ਕੋਲ?
ਇਹ ਹਜੇ ਨਹੀਂ ਆਇਆ ਜੀ ਇੱਥੇ, ਕੋਈ ਗੱਲ ਨਹੀਂ, ਕਰਾਂਗੇ। ਹਾਂਜੀ।
ਠੀਕ ਆ। ਤੇ ਡਾਕਟਰ ਸਾਹਿਬ, ਜੇ ਤੁਹਾਨੂੰ ਕਿਸੇ ਨੇ ਮਿਲਣਾ ਹੋਵੇ, ਤੁਸੀਂ ਇੱਕ ਵਾਰੀ ਆਪਣਾ ਜਿਹੜਾ ਫੋਨ ਨੰਬਰ ਦਰਸ਼ਕਾਂ ਦੇ ਨਾਲ ਜਾਣਕਾਰੀ ਸਾਂਝੀ ਕਰ ਦਿਓ।
ਹਾਂਜੀ, 95927 ਜੀ 69293।
ਠੀਕ ਹੈ ਜੀ, ਇੱਕ ਵਾਰੀ ਦੁਬਾਰਾ ਫੇਰ ਬੋਲੋ।
95927 69293। ਗੁਰੂ ਨਾਨਕ ਮੋਦੀ ਖਾਨਾ ਆਪਣੇ ਬਾਂਸੀਪੁਰ ਆ ਕੇ ਮੈਨੂੰ ਮਿਲ ਸਕਦੇ। ਹਾਂਜੀ, 10 ਵਜੇ ਲੈ ਕੇ 4 ਵਜੇ ਤੱਕ।
ਠੀਕ ਹੈ, ਇਹ ਇੱਕ ਵਾਰੀ ਦੁਬਾਰਾ ਦੱਸ ਦਿਓ ਵੀ ਕਿੰਨੇ ਤੋਂ ਕਿੰਨੇ ਵਜੇ ਤੱਕ ਬੈਠਦੇ ਹੋ?
10 ਵਜੇ ਤੋਂ ਲੈ ਕੇ 4 ਵਜੇ ਤੱਕ।
ਦਰਸ਼ਕੋ, ਤੁਹਾਨੂੰ ਇਹਨਾਂ ਨੇ ਜਾਣਕਾਰੀ ਦਿੱਤੀ ਆ ਵੀ ਜਿਹੜੇ ਹੱਡੀਆਂ ਦੇ ਤੇ ਹੋਰ ਕਈ ਬਿਮਾਰੀਆਂ ਬਾਰੇ ਤੁਹਾਨੂੰ ਦੱਸਿਆ, ਤੇ ਇਹਨਾਂ ਨੇ ਆਪਣੀ ਨੋਰਮਲ ਫੀਸ ਬਾਰੇ ਦੱਸਿਆ, ਤੇ ਕਾਫੀ ਜਿਹੜੇ ਆ ਮਰੀਜ਼ ਆ, ਆ ਕੇ ਇਹਨਾਂ ਕੋਲੇ ਲਾਹਾ ਵੀ ਲੈ ਰਹੇ ਆ, ਤੇ ਇੱਥੇ ਇਹਨਾਂ ਕੋਲੇ ਦਵਾਈ ਲੈਣ ਵੀ ਕੁਝ ਜਿਹੜੇ ਮਰੀਜ਼ ਪਹੁੰਚੇ ਆ, ਆਪਾਂ ਉਹਨਾਂ ਦੇ ਨਾਲ ਵੀ ਆਪਾਂ ਗੱਲਬਾਤ ਕਰਾਂਗੇ ਵੀ ਉਹ ਕਦੋਂ ਦਵਾਈ ਲੈਣ ਲੱਗੇ ਆ, ਵੀ ਉਹਨਾਂ ਨੂੰ ਕੋਈ ਫਾਇਦਾ ਹੋਇਆ ਜਾਂ ਨਹੀਂ ਫਾਇਦਾ ਹੋਇਆ, ਜਾਂ ਪਹਿਲੀ ਵਾਰ ਮਿਲਣ ਆਏ ਆ। ਆਪਾਂ ਕੁਝ ਜਿਹੜੇ ਮਰੀਜ਼ ਹੋਣਗੇ, ਆਪਾਂ ਉਹਨਾਂ ਦੇ ਨਾਲ ਵੀ ਆਪਾਂ ਗੱਲਬਾਤ ਕਰਾਂਗੇ, ਉਹ ਇਹਨਾਂ ਬਾਰੇ ਕੀ ਕਹਿੰਦੇ ਆ। ਬਾਈ ਜੀ, ਕੀ ਨਾਮ ਤੁਹਾਡਾ?
ਅਵਤਾਰ ਸਿੰਘ।
ਕਿਹੜਾ ਪਿੰਡ ਆ ਤੁਹਾਡਾ?
ਬੰਸੀਪੁਰਾ ਜੀ।
ਅੱਜ ਤੁਸੀਂ ਇੱਥੇ ਮੋਦੀ ਖਾਨੇ ਵਿੱਚ ਜਿਹੜੇ ਹੱਡੀਆਂ ਦੇ ਇੱਥੇ ਜਿਹੜੇ ਮਾਹਰ ਆਏ ਹੋਏ ਆ, ਤੁਸੀਂ ਵੀ ਇਹਨਾਂ ਕੋਲੇ ਦਵਾਈ ਲੈਣ ਪਹੁੰਚੇ ਹੋਏ ਆ, ਕੀ ਹੋਇਆ ਸੀ ਤੁਹਾਨੂੰ?
ਮੇਰੇ ਜੀ ਲੱਕ ਨੂੰ ਪ੍ਰੋਬਲਮ ਸੀ ਤੇ ਲੱਤਾਂ ਬਹੁਤ ਦਰਦ ਕਰਦੀਆਂ ਸੀ।
ਅੱਛਾ, ਕਿੰਨਾ ਟਾਈਮ ਹੋ ਗਿਆ ਜੀ?
ਇਹ ਮੈਨੂੰ 2.5 ਮਹੀਨੇ ਤੋਂ ਪ੍ਰੋਬਲਮ ਆ ਤੇ ਡਾਕਟਰ ਸਾਹਿਬ ਜੀ 5 ਦਿਨ ਹੋ ਗਏ ਮੇਰੀ ਮਾਲਿਸ਼ ਕਰਦਿਆਂ।
ਠੀਕ ਆ।
ਜਿਹਦੇ ਨਾਲ ਮੈਨੂੰ ਕਾਫੀ ਫਰਕ ਆ।
ਠੀਕ ਆ।
ਤੇ ਮੈਂ ਮੰਜੇ ਤੇ ਪਿਆ ਸੀ ਵੀ ਹੁਣ ਮੈਂ ਉੱਠ ਕੇ ਤੁਰ ਪਿਆ।
ਠੀਕ ਆ।
ਹਾਂਜੀ।
ਤੇ ਇੱਥੇ ਹੋਰ ਵੀ ਜਿਹੜੇ ਮਰੀਜ਼ ਆਉਂਦੇ, ਉਹ ਵੀ ਦੱਸਦੇ ਆ ਵੀ ਅਸੀਂ ਠੀਕ ਹੋ ਜਾਂਦੇ ਆ?
ਹਾਂਜੀ, ਹਾਂਜੀ।
ਠੀਕ ਆ, ਕਾਫੀ ਮਰੀਜ਼ ਆਉਂਦੇ ਆ?
ਹਾਂਜੀ, ਹਾਂਜੀ।
ਤੇ ਇੱਕ ਇਹ ਦੱਸੋ ਵੀ ਇਹਨਾਂ ਦੀ ਫੀਸ ਕਿੰਨੀ ਕੁ ਆ?
ਫੀਸ ਨਾਰਮਲ ਹੈ ਜੀ, ਮੈਂ ਤਾਂ 100 ਰੁਪਏ ਇੱਕ ਲੈਂਦੇ ਮੇਰੇ ਤੋਂ।
ਠੀਕ ਆ। ਤੇ ਤੁਹਾਨੂੰ ਕਿੰਨੇ ਦਿਨ ਹੋ ਗਏ ਇੱਥੇ ਆਉਂਦਿਆਂ ਨੂੰ?
ਮੈਨੂੰ 5 ਦਿਨ ਹੋ ਗਏ।
ਠੀਕ ਆ। ਤੇ ਕਿੰਨਾ ਕੁ ਫਰਕ ਪਿਆ?
ਮੈਨੂੰ ਕਾਫੀ ਫਰਕ ਆ ਜੀ।
ਤੇ ਅਜਿਹੇ ਹੋਰ ਮਰੀਜ਼ਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੈਂ ਕਹੂੰਗਾ ਵੀ ਜੋ ਮਰਜ਼ੀ ਆਉਣ ਜਾਣ ਵੀ ਜਿੰਨ ਦੀ ਤਕਲੀਫ ਬਹੁਤ ਮੈਨੂੰ ਤਾਂ ਫਰਕ ਪੈਂਦਾ ਵੀ ਹੋਰ ਵੀ ਜੇ ਕਿਸੇ ਨੂੰ ਪ੍ਰੋਬਲਮ ਆ ਗੋਡੇ ਮੋਢੇ ਗਿੱਟਿਆਂ ਦੀ ਤਾਂ ਉਹ ਠੀਕ ਹੁੰਦੇ।
ਠੀਕ।
ਮੇਰਾ ਨਾਮ ਪ੍ਰੀਤੂ ਕੁਮਾਰ।
ਅੱਛਾ, ਇੱਥੇ ਜਿਹੜੇ ਹੱਡੀਆਂ ਦੇ ਜਿਹੜੇ ਮਾਹਰ ਆ ਇੱਥੇ ਆਏ ਹੋਏ ਆ?
ਹਾਂਜੀ।
ਤੇ ਕਾਫੀ ਮਰੀਜ਼ ਵੀ ਆਉਂਦੇ ਆ?
ਹਾਂਜੀ।
ਤੇ ਤੁਸੀਂ ਵੀ ਇੱਥੇ ਰਹਿੰਦੇ ਹੋ?
ਹਾਂਜੀ, ਬਹੁਤ 8-9 ਮਹੀਨੇ ਹੋ ਗਏ ਜੀ ਬਿਲਕੁਲ।
ਅੱਛਾ, ਤੇ ਜਿਹੜੇ ਮਰੀਜ਼ ਆਉਂਦੇ ਆ ਕਾਫੀ ਕਿੱਦਾਂ ਇਲਾਜ ਕਰਦੇ ਉਹਨਾਂ ਦਾ ਇਹ?
ਬਿਲਕੁਲ, ਜਦੋਂ ਦੇ ਡਾਕਟਰ ਸਾਹਿਬ ਆਏ ਆ ਸਾਡੇ ਪਿੰਡ, ਹੱਡੀਆਂ ਦਾ, ਮੋਢਿਆਂ ਦਾ, ਜੋ ਵੀ ਸਰੀਰ ਹੈ। ਪਹਿਲਾਂ ਮੈਨੂੰ ਆਪਣੇ ਆਪ ਨੂੰ ਉਹਦਾ ਤਾਂ ਮੈਨੂੰ ਪਤਾ ਨਹੀਂ। ਜਦੋਂ ਤੋਂ ਮੈਂ ਆਇਆ, ਮੈਨੂੰ ਸਾਹ ਚੜ੍ਹਦੇ ਸੀ, ਲੱਤਾਂ ਦੁਖਦੀਆਂ ਸੀ, ਹੱਡ ਪੈਰ ਦੁਖਦੇ ਸੀ। ਆਪਣੇ ਆਪ ਨੂੰ ਮੈਨੂੰ ਬਿਲਕੁਲ ਸੈੱਟ ਹੋ ਗਿਆ, ਮੇਰਾ ਸਾਹ ਸੂਹ ਬਿਲਕੁਲ ਸੈੱਟ ਹੋ ਗਿਆ, ਸਰੀਰ ਵੀ ਸੈੱਟ ਹੋ ਗਿਆ। ਮੈਂ ਤਾਂ ਇਹ ਕਹਿੰਦਾ ਪਰਮਾਤਮਾ ਇਹਨਾਂ ਦਾ ਕੰਮ ਵਧੀਆ ਚੱਲੇ, ਤਰੱਕੀਆਂ ਕਰੇ ਤੇ ਸਭ ਤੋਂ ਜ਼ਿਆਦਾ ਪਿੰਡ ਬੰਸੀਪੁਰੇ ਦੇ ਵਿੱਚ ਮਾਣ।
ਕਿੰਨੀ ਕੁ ਫੀਸ ਲੈਂਦੇ ਆ ਇਹ?
ਵੱਧ ਤੋਂ ਵੱਧ 100 ਰੁਪਇਆ ਫੀਸ ਹੈਗਾ, ਕੋਈ ਜ਼ਿਆਦਾ ਫੀਸ ਨਹੀਂ ਹੈ। ਮੋਦੀ ਖਾਨੇ ਦੇ ਵਿੱਚ ਮੈਨੂੰ ਇਹਨਾਂ ਨੇ ਵੱਧ ਤੋਂ ਵੱਧ 2 ਮਹੀਨੇ, ਮਹੀਨਾ ਡੇਢ ਮਹੀਨਾ ਹੋਇਆ ਇਹਨੂੰ ਤੇ ਮਰੀਜ਼ਾਂ ਬਹੁਤ ਆ ਰਹੇ ਹੈ। ਆਪਣੇ ਆਪ ਨੂੰ ਬਿਲਕੁਲ ਸੈੱਟ ਹੈ ਪਿੰਡ ਬੰਸੀਪੁਰੇ ਦੇ ਵਿੱਚ। ਆਪਣੇ ਆਪ ਨੂੰ ਪਰਮਾਤਮਾ ਇਹਨਾਂ ਦਾ ਕੰਮ ਦੁੱਗਣਾ ਤਿਗਣਾ ਕਰੇ।